ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਬੇਅਦਬੀ ਦੀ ਲੜਾਈ ਬਰਗਾੜੀ ਦੀ ਲੜਾਈ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ। ਔਰ ਇਸ ਮੁੱਦੇ ਤੇ ਹੀ ਮੈਂ ਕੈਪਟਨ ਸਾਹਿਬ ਨੂੰ ਬੋਲ ਕੇ ਸਿੱਧਾ ਕਿ ਤੁਹਾਡੇ ਸਿਸਟਮ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਹੈ। ਮੈਂ ਆਈਪੀਐਸ ਦੀ ਨੌਕਰੀ ਛੱਡ ਦਿੱਤੀ ਸੀ। ਹੁਣ ਤੁਸੀਂ ਦੇਖੋਗੇ ਅੱਜ ਦਾ ਜਿਹੜਾ ਦਿਨ ਹੈ ਅੱਜ ਸਾਰੇ ਪੰਜਾਬ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਜੋ ਰਹਿ ਰਹੇ ਨੇ ਥੋੜੀ ਜਿਹੀ ਖੁਸ਼ੀ ਹੋਈ ਹੋਗੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਇਆ ਹੈ ਔਰ ਜੋ ਅੱਜ ਦੀ ਕਾਰਵਾਈ ਹੋਈ ਹੈ ਉਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਜਿਨ੍ਹਾਂ ਨੂੰ ਮੈਂ ਦੋਸ਼ੀ ਪਰਿਵਾਰ ਬੋਲਦਾ ਹੁੰਦਾ ਸੀ ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ ਇੱਕ ਇੱਕ ਚੀਜ਼ ਜੋ ਅਸੀਂ ਤੱਪਤੀਸ਼ ਦੇ ਵਿੱਚ ਕੀਤੀ ਸੀ ਕੈਪਟਨ ਸਾਹਿਬ ਦੀ ਲੀਗਲ ਟੀਮ ਹੋਵੇ ਜਾਂ ਉਹਨਾਂ ਦੀ ਪੋਲਿਟੀਕਲ ਟੀਮ ਹੋਵੇ ਉਹਨਾਂ ਨੇ ਸਾਡੀ ਰਿਪੋਰਟ ਖਾਰਜ ਕੀਤੀ ਸੀ ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੀ ਰਿਪੋਰਟ ਸੀਗੀ ਉਹ ਕੋਈ ਰਿਪੋਰਟ ਨਹੀਂ ਸੀਗੀ ਇਹ ਚਾਰਸ਼ਿੱਟ ਸੀਗਾ ਔਰ ਚਾਰਸ਼ਿੱਟ ਫਰੀਦਕੋਟ ਦੀ ਮਾਨਜੋਗ ਅਦਾਲਤ ਦੇ ਵਿੱਚ ਦਿੱਤੀ ਹੋਈ ਸੀ ਔਰ ਜਦੋਂ ਖਾਰਜ ਕਰਵਾਈ ਗਈ ਉਦੋਂ ਵੀ ਰੀਪੋਰਟ ਕਿਥੇ ਪਈ ਸੀ ਫਰੀਦਕੋਟ ਦੀ ਮਾਂਜੋਕ ਸੈਸ਼ਨ ਅਦਾਲਤ ਦੇ ਵਿੱਚ ਮੈਂ ਹਮੇਸ਼ਾ ਇਹ ਹੀ ਬੇਨਤੀ ਕਰਦਾ ਰਿਹਾ ਕਿ ਜੇਸਟ ਰਿਪੋਰਟ ਨੂੰ ਖਾਰਜ ਕੀਤਾ ਜਾ ਰਿਹਾ ਹੈ ਕਰਾਇਆ ਜਾ ਰਿਹਾ ਹੈ ਕਟੋ-ਕਟ ਉਸ ਨੂੰ ਮਾਂਜੋ ਹਾਈ ਕੋਰਟ ਦੇ ਵਿੱਚ ਲਿਆ ਕੇ ਦੇਖ ਲਿਆ ਜਾਵੇ ਕਿ ਉਹ ਕੀ ਚੀਜ਼ ਹੈ ਕਿਉਂ ਜਿਸ ਚੀਜ਼ ਨੂੰ ਖਾਰਜ ਕਰ ਰਹੇ ਹੋ ਉਹ ਚੀਜ਼ ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ ਬਗੈਰ ਉਸ ਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ ਇਸ ਕਰਕੇ ਦੇਖੋ ਇਨਸਾਫ ਦਾ ਕਤਲ ਹੋਇਆ ਇਨਸਾਫ ਦਾ ਕਤਲ ਹੋਇਆ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ ਗੋਲੀकांड ਦੇ ਕੇਸ ਦੇ ਵਿੱਚ ਇਸ ਕਰਕੇ ਮੈਂ ਕਿਹਾ ਕਿ ਨਹੀਂ ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ ਲੇਕਿਨ ਅੱਜ ਜੋ ਫੈਸਲਾ ਆਇਆ ਹੈ ਮੈਂ ਵੀ ਐਨਾ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਸੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ ਮੈਂ ਅਛੇ ਕੁਮਾਰ ਦੇ ਨਾਲ ਪੁੱਛ ਕੀਤੀ ਸੀ ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛਗਿੱਛ ਮੈਂ ਕੀਤੀ ਸੀ ਠੀਕ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਐਸਆਈਟੀ ਨੇ ਮੈਨੂੰ ਸਹਿਯੋਗ ਨਹੀਂ ਕੀਤਾ ਜੋ ਸੀਨੀਅਰ ਮੋਸਟ ਮੈਂਬਰ ਸੀਗੇ 2 ਮੇਰੇ ਤੋਂ ਉੱਪਰ ਉਹਨਾਂ ਨੇ ਅੱਜ ਤੱਕ ਕੋਈ ਕੇਸ ਡਾਇਰੀ ਨਹੀਂ ਲਿਖਿਆ ਔਰ ਇਹ ਚੀਜ਼ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ ਅੱਜ ਜੋ ਕਬੂਲਨਾਮਾ ਹੋਇਆ ਹੈ एक एक गुनाह जो कबूल किया गया है वो एक जिस्ट है एक समरी है वैसे तो यह पूरा कमरा पर जाएगा जो सबूत असी मान योग अदालत लेकिन उदा एक जिस्ट है समरी है एक समरी है बस समरी देखो चाहे तुसी देखो बेदबी क्यों करवाई गई प्रोटेस्ट क्यों होया प्रोटेस्ट क्यों होया प्रोटेस्ट इस करके होया ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਹੋਈ ਇਸ ਤੋਂ ਇਲਾਵਾ ਇੱਕ ਮੁਬਹ ਰਿਲੀਜ਼ ਕਰਾਈ ਗਈ ਸੀ ਪੰਜੇ ਅਕਤੂਬਰ ਨੂੰ ਪੰਜੇ ਸਤੰਬਰ ਨੂੰ ਪੰਜੇ ਸਤੰਬਰ ਨੂੰ ਇੱਕ ਮੁਬਹ ਮੈਸੈਂਜਰ ਆਫ ਗੋਡ ਸੀਗੀ ਉਹ ਰਿਲੀਜ਼ ਹੋਈ ਸੀ ਔਰ 2 ਅਕਤੂਬਰ ਨੂੰ ਇੱਕ ਹੋਰ ਮੁਬਹ ਰਿਲੀਜ਼ ਹੋਈ ਸੀ ਅਕਸ਼ੇ ਕੁਮਾਰ ਦੀ ਸਿੰਘ ਇਜ਼ ਬਲਿੰਗ ਇਹ ਦੋਵੇਂ ਦੇ ਰਿਲੀਜ਼ ਦਾ ਆਪਸ ਦੇ ਵਿੱਚ ਬਹੁਤ ਹੀ ਨੇੜਲਾ ਸੰਬੰਧ ਹੈ ਇਹ ਸਾਰਾ ਕੁਝ ਐਗਿਸਟ ਹੈ ਔਰ ਇਹ ਅਦਾਲਤ ਦੇ ਵਿੱਚ ਵੀ ਹੈ ਇਹ ਹਰ ਪਾਸੇ ਹੈ ਔਰ ਸਰਕਾਰ ਦੇ ਕੋਲ ਵੀ ਹੈ ਪੁਲਿਸ ਡਿਪਾਰਟਮੈਂਟ ਦੇ ਕੋਲ ਵੀ ਹੈ ਸਾਡੇ ਵਕੀਲ ਸਹਿਬਾਨ ਦੇ ਕੋਲ ਵੀ ਹੈ ਜੋ ਮੈਂ ਅੱਜ ਲੈ ਆਂਦਾ ਅੱਜ ਤੁਸੀਂ ਦੇਖੋ ਇੱਕ ਇੱਕ ਚੀਜ਼ ਇਹਦੇ ਵਿੱਚ ਹੈ ਕਿ ਮਾਫੀ ਜਦੋਂ ਦਿੱਤੀ ਗਈ ਤੇ ਕਿੰਨੇ ਪੈਸੇ ਲਗਾਏ ਗਏ ਐਡਵਰਟਾਈਜ਼ਮੈਂਟ ਤੇ ਉਹ ਵੀ ਇਹਨਾਂ ਨੇ ਅੱਜ ਕਬੂਲ ਕਰ ਲਿਆ ਹੈ ਇਹਦੇ ਵਿੱਚ ਗਲਤ ਕੀ ਹੈ ਦੇਖੋ ਇਹ ਸਾਰਾ ਚੀਜ਼ੇ ਦੇ ਵਿੱਚ ਲਿਖਿਆ ਹੋਇਆ ਹੈ ਇਹੀ ਚੀਜ਼ ਨੂੰ ਕੈਨਸਲ ਕੀਤਾ ਗਿਆ ਹੈ ਤਾਂ ਹੀ ਮੈਂ बार-बार बोलਦਾ ਹਾਂ ਕਿ ਤੁਸੀਂ ਰਿਪੋਰਟ ਮੰਗਾਉਂਦੇ ਰਿਪੋਰਟ ਮੰਗਾ ਕੇ ਪੜ੍ਹਦੇ ਇੱਕ ਲਾਈਨ ਤੁਸੀਂ ਦੱਸਦੇ ਕਿ ਕਿਹੜੀ ਲਾਈਨ ਗਲਤ ਹੈ ਫਿਰ ਇੱਕ ਲਾਈਨ ਵੀ ਗਲਤ ਮਿਲੇ ਤੁਸੀਂ ਕੁਐਸਟ ਕਰ ਦਿੰਦੇ ਕਰਾ ਦਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਸੀ ਤਾਂ ਆ ਦੇਖੋ ਇਹਦੇ ਵਿੱਚ ਵੀ ਇਹੀ ਜ਼ਿਕਰ ਹੈ ਕਿ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਔਰ ਇਹਦੇ ਵਿੱਚ ਬਿੱਲ ਵੀ ਦਿੱਤਾ ਹੋਇਆ ਹੈ ਬਿੱਲ ਵੀ ਅਸੀਂ ਇਨ ਰਾਈਟਿੰਗ ਐਸ ਡੀ ਪੀ ਸੀ ਕੋਲੋਂ ਲੈ ਕੇ ਬਤੌਰ وجہ ਸਬੂਤ ਅਦਾਲਤ ਵਿੱਚ ਦਿੱਤਾ ਕੋਈ ਵੈਸੇ ਨਹੀਂ ਅਸੀਂ ਇਲਜ਼ਾਮ ਲਗਾ ਦਿੱਤਾ ਸ਼੍ਰੋਮਣੀ ਕਮੇਟੀ ਤੋਂ ਅਸੀਂ ਲਿਖਤੀ ਤੌਰ ਤੇ ਉਹ ਹਰੇਕ ਐਡਵਰਟਾਈਜ਼ਮੈਂਟ ਦਾ ਬਿੱਲ ਲੈ ਕੇ ਲਗਾਇਆ ਹੋਇਆ ਹੈ ਤਾਂ ਜੋ ਉਹ ਸਬੂਤ ਹੁੰਦਾ ਹੈ ਇਸ ਸਬੂਤ ਤੋਂ ਹੀ ਇਹ ਸਾਰੇ ਲੋਕ ਡਰ ਗਏ ਇਸ ਤੋਂ ਇਲਾਵਾ ਦੇਖੋ ਹਰ ਚੀਜ਼ ਇਹਦੇ ਵਿੱਚ ਹੈ ਹਰੇਕ ਚੀਜ਼ ਜਿਸ ਤਰ੍ਹਾਂ 24 ਸਤੰਬਰ ਨੂੰ pardon ਕੀਤਾ ਗਿਆ ਮਾਫੀ ਦਿੱਤਾ ਗਿਆ ਮਾਫੀਨਾਮਾ ਕਿਸ ਨੇ ਲਿਖਿਆ ਸੀ ਸਰਦਾਰ ਤਰਲੋਚਨ ਸਿੰਘ ਜੀ ਦਾ ਮੈਂ ਬਿਆਨ ਲਿਖਿਆ ਔਰ ਉਹਨਾਂ ਨੇ ਵੀ ਤੈਅਦ ਕੀਤੀ ਹੈ ਇਸ ਸੰਬੰਧ ਵਿੱਚ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰ ਚੁੱਕਿਆ ਹਾਂ ਸਰਦਾਰ ਤਰਲੋਚਨ ਸਿੰਘ ਜੀ ਮੇਰੇ ਗਵਾਹ ਸੀਗੇ ਔਰ ਪਹਿਲਾਂ ਉਹ ਕਟਗਿਣਤੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ ਔਰ ਰਾਜ ਸਭਾ ਦੇ ਮੈਂਬਰ ਆ ਚੁੱਕੇ ਨੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਬੇਅਦਬੀ ਦੇ ਬਾਰੇ ਸਾਰਾ ਬਿਰਤਾਂਤ ਲਿਖਿਆ ਇੱਥੇ ਦੇਖੋ ਜੱਥੇਦਾਰ ਇਕਬਾਲ ਸਿੰਘ ਜੀ ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਨ ਉਹਨਾਂ ਦਾ ਬਿਆਨ ਵੀ ਹੈ ਉਹਨਾਂ ਨੇ ਸਾਰਾ ਕੁਝ ਵਿਸਤਾਰ ਪੂਰਵਕ ਹੱਥ ਲਿਖੇ ਤੋਂ ਉਹਨਾਂ ਦਾ ਬਿਆਨ ਹੈ ਕਿ ਕਿਸ ਤਰੀਕੇ ਦੇ ਨਾਲ 24 ਸਤੰਬਰ ਨੂੰ ਮਾਫੀ ਦਿੱਤੀ ਗਈ ਸੀ ਇਹ ਸਾਰਾ ਚੀਜ਼ ਸਬੂਤ ਹੈ ਔਰ ਇਸ ਤੋਂ ਇਲਾਵਾ ਜੋ ਇੱਕ ਐਫ ਆਈ ਆਰ ਸੀਗਾ 2007 ਦਾ 2007 ਦਾ ਐਫਆਈਆਰ ਕਿਸ ਤਰੀਕੇ ਦੇ ਨਾਲ ਖਾਰਿਜ ਕਰਵਾਇਆ ਗਿਆ ਕਵੇਸਟ ਕਰਵਾਇਆ ਗਿਆ 2000 ਜਦੋਂ 12 ਦਾ ਇਲੈਕਸ਼ਨ ਆ ਰਿਹਾ ਸੀ ਤਾਂ ਉਸ ਇਲੈਕਸ਼ਨ ਤੋਂ 5 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਉਹ ਐਫਆਈਆਰ ਦੇ ਵਿੱਚ ਕੈਂਸਲੇਸ਼ਨ ਦਿੱਤਾ ਗਿਆ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਮਾਨਜੋ ਗਵਰਨਰ ਸਾਹਿਬ ਨੇ ਕੇਸ ਚਲਾਉਣ ਦੀ অনুমতি ਦੇ ਦਿੱਤੀ ਸੈਂਕਸ਼ਨ ਦੇ ਦਿੱਤਾ ਉਸ ਤੋਂ ਬਾਅਦ ਇੱਕ ਥਾਣੇਦਾਰ एक एस एच ओ कैंसिलेशन लिख रहा है 2012 दे इलेक्शन के तो पांच दिन पहला पेल्ला सारा देखो सबूत है एक एक चीज़ ये दिता हुआ है इस दाल सारे गवाह के बयान प्लस जिन्हें भी सबूत तो मैं बार बार कह रहा कि यह सारांश है यह कोई रिपोर्ट नहीं है सारांश है तो हर चीज़ ये है जो आज कबूल किया गया किस तरीके गोली चली किस तरीके बेदबी करवाई गई और हर चीज़ इस है ਉਹਨਾਂ ਨੇ ਕੀਤਾ ਕਬੂਲ ਮੈਂ ਇਹ ਕਹ ਰਿਹਾ ਕਿ ਦੇਖੋ ਅਸੀਂ ਉਸ ਦਿਨ ਜੇ ਸਟੈਂਡ ਤੇ ਸੀਗੇ ਜਿਸ ਦਿਨ ਅਸੀਂ ਨੌਕਰੀ ਛੱਡੀ ਸੀ ਆਜ ਵੀ ਉਸੇ ਸਟੈਂਡ ਤੇ ਕਾਇਮ ਹਾਂ ਮੈਂ ਉਦੋਂ ਵੀ ਕਿਹਾ ਸੀ ਤੁਸੀਂ ਮੇਰਾ 13 April 2021 ਦਾ Facebook ਪੋਸਟ ਦੇਖ ਸਕਦੇ ਹੋ ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ मैं ये भी बार बार बोलता हाँ कि उस अदालत रोजाना तौर पर सुनवाई चल रही है आज भी जो लोग इस केस के कर रहे हैं वो सारा चीज भी सुनवाई अधीन है और बहुत चंगे तरीके ये तो एक ट्रेलर है मैं यही कहूंगा कि आज जो श्री अकाल तख्त साहिब से जो कुछ होया है एक ट्रेलर है जिस तरह असं बोलते हैं ना कि आगे आगे देखिए होता है क्या आगे आगे और कुछ होना है बहुत कुछ होना है और हर सच्चाई सामने आनी है